ਹਾਂਜੀ ਮਿੱਤਰੋ, ਮਾਨ ਸਾਹਿਬ ਦਾ ਨਵਾਂ ਗਾਣਾ ਆਇਆ ਨੀਲੀ ਛੱਤ, ਜਿਹਦੇ ਵਿੱਚ ਬਾਈ ਨੇ ਪਖੰਡੀ ਬਾਬਿਆਂ ਦੀ ਪੂਰੀ ਤਸੱਲੀ ਕਰਾਈ ਆ, ਪੂਰੀ ਰੇਲ ਬੰਨੀ ਬਾਈ ਨੇ ਬਾਬਿਆਂ ਦੀ। ਇਸ ਗਾਣੇ ਨੂੰ ਲੈ ਕੇ ਬਾਈ ਨੇ ਨਵੀਂ ਕੰਟਰੋਵਰਸੀ ਛਿੜ ਗਈ ਹੈ, ਜੋ ਕਿ ਤੁਹਾਨੂੰ ਦੱਸਾਂਗੇ। ਤੁਹਾਨੂੰ ਦੱਸ ਦਈਏ ਕਿ ਰਾਮ ਰਹੀਮ ਬਾਬਾ 21 ਦਿਨਾਂ ਲਈ ਬਾਹਰ ਆ ਰਿਹਾ ਆ। ਤਾਂ ਪਿਛਲੇ ਦਿਨਾਂ 'ਚ ਖਬਰ ਆਈ ਸੀ ਕਿ ਆਸਾਰਾਮ ਵੀ 11 ਸਾਲ ਬਾਅਦ ਬਾਹਰ ਆ ਰਿਹਾ ਆ। ਤਾਂ ਤੁਹਾਨੂੰ ਦੱਸ ਦਈਏ ਕਿ ਤੁਹਾਡੇ ਕੀ ਵਿਚਾਰ ਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਹਾਨੂੰ ਦੱਸ ਦਈਏ ਕਿ ਬੱਬੂ ਮਾਨ ਦੀਆਂ ਫੋਟੋਆਂ ਬਹੁਤ ਵਾਇਰਲ ਕੀਤੀਆਂ ਜਾ ਰਹੀਆਂ। ਤੁਹਾਨੂੰ ਦੱਸ ਦਈਏ ਕਿ ਇਹ ਸੁਰਿੰਦਰ ਸ਼ਾਹ ਬਾਬਾ ਇੱਕ, ਇਹਨੂੰ ਬਾਈ ਮਿਲਿਆ, ਕਹਿ ਰਹੇ ਆ ਕਿ ਬਾਈ ਇਹਨੂੰ ਇੱਕ ਬਾਬਾ ਦੇ ਤੌਰ 'ਤੇ ਨਹੀਂ ਮਿਲਿਆ, ਬਾਈ ਇਹਨੂੰ ਇੱਕ ਫੰਕਸ਼ਨ 'ਤੇ ਮਿਲਿਆ ਸੀਗਾ। ਤੁਹਾਨੂੰ ਦੱਸ ਦਈਏ ਬਾਈ ਇਹਨੂੰ ਇੱਕ ਦੋਸਤ ਦੀ ਤਰ੍ਹਾਂ ਮਿਲੇ ਸੀਗੇ। ਜਿਵੇਂ ਤੁਸੀਂ ਦੇਖ ਸਕਦੇ ਆ, ਬਾਈ ਦੇ ਕੋਲ ਖੜ੍ਹ ਕੇ ਮੁੱਛ ਨੂੰ ਮਰੋੜਾ ਦੇ ਰਿਹਾ ਹੈ। ਤੁਹਾਡੇ ਕਮੈਂਟ 'ਚ ਵਿਚਾਰ ਦੱਸੋ ਆਪਣੇ ਕੀ ਆ।